ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਸੂਈਆਂ ਮੱਝਾਂ ਤੇ ਇੱਕ ਗੱਭਣ ਗਾਂ ਤੁਹਾਨੂੰ ਦਿਖਾਉਣੀ ਆ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਪਸ਼ੂ ਦੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ?
ਸਭ ਵਧੀਆ ਜੀ। ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ।
ਹਾਂਜੀ।
ਅੱਜ ਤਿੰਨ ਫਿਰ?
ਅੱਜ ਤਿੰਨ ਜੀ, ਇੱਕ ਗਵੈੜ ਤੇ ਦੋ ਮ- ਮਈਆਂ।
ਭਾਅ ਛੋਟੇ ਕਰ ਦੇਣੇ ਅੱਜ?
ਹਾਂ, ਬਿਲਕੁਲ ਨਿੱਕੇ ਵੀਰ ਜੀ।
ਅੱਛਾ, ਸ਼ੁਰੂਆਤ ਫਿਰ ਆ ਝੋਟੀ ਤੋਂ ਕਰ ਲਈਏ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹ ਵੀਰ ਜੀ ਝੋਟੀ ਦਾ ਨਾ ਆਉਂਦਿਆਂ ਮਰ ਗਿਆ ਬੱਚਾ।
ਅੱਛਾ, ਠੀਕ ਹੈ।
ਹਾਂਜੀ, ਰਾਤੀ ਆਈ ਹੈ ਇਹ। ਬੱਚਾ ਮਰ ਗਿਆ, ਪਹਿਲਾ ਸੂਆ ਝੋਟੀ ਜੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਬੱਚਾ ਆ ਕੱਟੀ ਸੀ ਮਗਰ।
ਤੇ ਸੂਈ ਨੂੰ ਅੱਜ ਮਗਰ ਕੱਟੀ ਸੀ ਵੀਰ ਜੀ ਦੇ। ਬਿਲਕੁਲ ਨਾੜੂ ਤੇ ਬੱਚਾ, ਸੂਈ ਨੂੰ ਸਤਵਾਂ ਅੱਠਵਾਂ ਦਿਨ ਸੀ।
ਅੱਛਾ,
ਹਾਂਜੀ ਹਾਂਜੀ। ਤੇ ਪਤਾ ਨਹੀਂ ਕੀ ਚੱਕਰ ਬਣਿਆ, ਜਾਂ ਗੱਡੀ 'ਚ ਪੈਰ ਆ ਗਿਆ ਜਾਂ ਕਿੰਜ ਆ ਕਿੰਜ ਨਹੀਂ, ਬੱਚਾ ਮਰ ਗਿਆ।
ਠੀਕ ਹੈ। ਤੇ ਦੁੱਧ ਹੁਣ ਕਿੰਨਾ ਜੇ?
ਦੁੱਧ ਵੀਰ ਜੀ ਕੋਈ ਬੋਲਾ ਲਾ ਲੇ, ਦੁੱਧ ਲਾ ਲੇ ਨੌ ਕਿਲੋ ਹੋਊਗਾ।
ਤਿਆਰ ਬਿਲਕੁਲ?
ਤਿਆਰ ਬਿਲਕੁਲ ਵੀਰ ਜੀ, ਕੰਡੇ ਤੇ ਚਾੜ ਕੇ ਦਾਂਗੇ ਦੋ ਟਾਈਮ।
ਅੱਛਾ, ਤੇ ਅਜੇ ਤਾਂ ਤਰ੍ਹਾਂ ਦੁੱਧ ਵੱਧ ਵੀ ਜਾਊਗੀ ਕਿ?
ਦੁੱਧੋਂ ਵੀਰ ਜੀ ਵਧਣਾ ਹਜੇ ਦੁੱਧੋਂ ਤੇ ਤੁਹਾਨੂੰ ਪਤਾ ਹਜੇ ਥੋੜਾ ਜਿਹਾ ਬੱਚੇ ਦਾ ਵੀ ਹੇਰਵਾ ਇਹਨੇ ਕੀ- ਕੀਤਾ ਵਾ।
ਹਾਂਜੀ।
ਬਾਕੀ ਠੰਡੀ ਰਾਤੀ ਵੀ ਆਪਾਂ ਇੰਝ ਹੀ ਚੋਲੀ ਬੱਚਾ ਗਾੜੀ ਰੱਖ ਕੇ।
ਅੱਛਾ।
ਬਾਕੀ ਕਿਸੇ ਵੀਰ ਭਰਾ ਨੂੰ ਆਪਾਂ ਬੂਸ਼ੀ ਬਣਵਾ ਦਾਂਗੇ।
ਅੱਛਾ, ਠੀਕ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਦੁੱਧ ਹੁਣ ਜਿਹੜਾ ਕਹਿੰਦੇ ਆ ਵੀ ਨੌ ਲੀਟਰ ਹੈਗਾ ਵਾ ਇਹਦੇ ਕੋਲ।
ਬਾਕੀ ਵੇਖੋ ਸਿੰਗੀ ਵੇਖੋ ਨਿੱਕੀ ਲੱਗੀ।
ਬਾਕੀ ਇਹ ਆ ਵੀ ਸੱਜਰ ਸੂਈ ਝੋਟੀ ਆ, ਅਜੇ ਸਾਰਾ ਸੂਆ ਇਹਨੇ ਦੁੱਧ ਦੇਣਾ।
ਸੱਜਰ ਸੂਈ ਆ ਵੀਰ ਜੀ ਬਿਲਕੁਲ। ਬੜੀ ਜੁੜੀ ਕੱਦ ਕਾਠ ਵਾਲੀ ਆ ਵੀਰ ਜੀ। ਵੱਡੀ ਪਲੀ ਜੁੜੀ ਕੱਟੀ ਹੈ। ਵੇਖੋ ਇਹਨਾਂ ਦੀ ਬੱਚੇ ਬੱਚੇ ਵਾਲ ਭਾਈ ਡੇ ਬੜਾ ਨੇ ਬੜਾ ਕਰਦੀ ਜੀ ਬੱਚੇ ਦਾ ਵੇਖੋ।
ਅੱਛਾ,
ਆਹ ਵੇਖੋ ਵੀਰ ਜੀ, ਪੂਰਾ ਕਰਦੀ ਜੀ ਬੱਚੇ ਦਾ।
ਬੱਚੇ ਦਾ ਉਤਰਾ ਪੂਰਾ ਕਰਦੀ ਹੈ। ਚਲੋ ਬੂਸ਼ੀ ਬਣਾ ਦੇਣਗੇ
ਹਾਂਜੀ ਹਾਂਜੀ ਹਾਂਜੀ। ਬੂਸ਼ੀ ਬਣਾ ਦਾਂਗੇ ਵੀਰ ਜੀ, ਬਣਾ ਦਾਂਗੇ।
ਤਿੰਨੇ ਇਸ ਤਰ੍ਹਾਂ ਮਿਲੀ ਜਾਣਾ ਵਾ।
ਹਾਂਜੀ ਹਾਂਜੀ।
ਤੇ ਬਾਕੀ ਇਹਦੇ ਥਣ ਤੁਹਾਨੂੰ ਇੱਕ ਵਾਰੀ ਲਾਗੇ ਤੋਂ ਦਿਖਾ ਦਈਏ।
ਐ ਥਣ ਵੀਰ ਜੀ ਲੰਮਾ ਜੇ ਪਸਮ ਕੇ ਹੋਰ ਲੰਮਾ ਕਰ ਜੂ।
ਥਣ ਜਿਹੜਾ ਪ੍ਰੋਪਰ ਹੱਥ 'ਚ ਆਉਣ ਵਾਲਾ ਵਾ।
ਬਾਕੀ ਝੋਟੀ ਵੀਰ ਜੀ ਦੁੱਧ ਵਾਲੀ ਆ, ਵੱਡੀ ਝੋਟੀ ਆ, ਪਲੀ ਜੁੜੀ ਗਾਂ ਅਗਲੇ ਸੂਏ ਹੁਣ ਚਲੋ ਦੇ ਵੀ ਰਿਆਇਤ ਦੇਣੀ ਆ, ਚਲੋ ਉਸ ਤਰ੍ਹਾਂ ਤੇ ਮਹਿੰਗੀ ਝੋਟੀ ਵਿਕਣੀ ਸੀ ਆਪਣੀ।
ਅਗਲੇ ਥਣ ਦੇਖ ਸਕਦੇ ਜੇ। ਠੀਕ ਆ।
ਹਾਂਜੀ ਹਾਂਜੀ, ਲਈ ਵੀ ਮਹਿੰਗੀ ਤੇ ਵਿਕਣੀ ਵੀ ਮਹਿੰਗੀ। ਐ ਕੱਲਾ ਕੱਲਾ ਥਣ ਗੁੱਠ ਗੁੱਠ ਤੇ ਲੱਗਾ ਕੱਟੀ ਨੂੰ।
ਕਿੰਨਾ ਫਿਰ ਰੱਖੀ ਇਹਦਾ ਮੁੱਲ ਹੁਣ?
ਮੁੱਲ ਦੇ ਵਿੱਚ ਜੇ ਤੇ ਮੰਨ ਲਓ ਬੱਚਾ ਹੁਣ ਤੱਕ ਕਾਇਮ ਰਹਿੰਦਾ ਫਿਰ ਤੇ ਵਿਕਣੀ ਸੀ ਕੱਟੀ ਪਚਾਨਵੇਂ ਹਜ਼ਾਰ ਦੀ, ਹੁਣ ਪਚਾਸੀ ਦੇ ਦਈਏ।
ਹਾਂਜੀ। ਕਰੀਏ ਮਾਨਤਾਨ ਹੋਰ।
ਬੱਚਾ ਤੁਹਾਨੂੰ ਪਤਾ ਹੋ ਜਾਂਦਾ ਵਾਧਾ ਘਾਟਾ, ਕਿਸੇ ਦੇ ਘਰ ਜਾ ਕੇ ਮਰ ਸਕਦਾ ਸੀ।
ਹਾਂਜੀ
ਇਹ ਵੀ ਕਿਸੇ ਨੇ ਪਹਾੜੇ ਦੇ ਵੀਰ ਭਰਾ ਨੇ ਡੇਅਰੀ ਵਾਲੇ ਲੈ ਜਾਣੀ ਆ, ਚਲੋ ਪਹਾੜੇ ਦੇ ਲੱਗ ਜਾਣਾ।
ਹਾਂਜੀ। ਬਾਕੀ ਇਹ ਆ ਚਲੋ ਇਹ ਦੇਖਣ ਦੇ ਆ ਵੀ ਸੂਈ ਸੱਜਰ ਆ।
ਹਾਂਜੀ, ਸੂਈ ਸੱਜਰ ਆ ਬਿਲਕੁਲ ਭਾਜੀ, ਕੂਲਾ ਬੱਚਾ ਜੇ ਜੀ।
ਹਾਂਜੀ ਹਾਂਜੀ। ਬੱਚਾ ਦੇ ਚਲੋ ਇਹ ਆ ਵੀ ਚਲੋ ਜੋ ਹੁਣ ਕੁਦਰਤੀ ਹੋ ਗਿਆ ਹੋ ਗਿਆ, ਤੇ ਸਾਰੀਆਂ ਗਰਮੀਆਂ ਚਲੋ ਇਹਨੇ ਦੁੱਧ ਦਈ ਜਾਣਾ ਵਾ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ, ਸਾਰੀਆਂ ਗਰਮੀਆਂ ਵਿੱਚ ਦੁੱਧ ਹੀ ਇਹ ਪਚਾਸੀ ਦੀ ਵੀਰ ਜੀ, ਤੁਸੀਂ ਕਰ ਦਿਓ
ਤੇ ਕਰਨਾ ਕੋਈ ਮਾਨਤਾਨ ਹੋਰ? ਆਪ ਹੀ ਕਰ ਦੋ ਫਿਰ। ਬਿਆਸ ਅੱਛਾ, ਅੱਸੀ ਦੀ ਦੇ ਦਈਏ।
ਪੰਜ ਛੱਡ ਦਈਏ। ਹਾਂਜੀ, ਅੱਸੀ ਦੇ ਦਈਏ
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨਤਾਨ।
ਵੀਰ ਜੀ। ਪੂਰੇ ਜਿਹੜੀ ਕੱਟੀ ਦੇਣੀ ਆ ਨਾ, ਪੂਰੇ ਪਝੱਤਰ ਹਜ਼ਾਰ ਦੀ ਕੱਟੀ ਦੇ ਦਾਂਗੇ।
ਹਾਂਜੀ। ਅੱਛਾ, ਪਝੱਤਰ ਹਜ਼ਾਰ ਦੀ।
ਸੌ ਰੁਪਿਆ ਛੋਟ ਹੀ ਹੋਣੀ ਵੀਰ ਜੀ ਵਿੱਚੋਂ, ਜਿਹਨੂੰ ਵਾਰਾ ਖਾਂਦੀ ਉਹ ਵੀਰ ਭਰਾ ਫੋਨ ਲਾ ਲੇ।
ਠੀਕ ਆ। ਤੇ ਦੁੱਧ ਕਿੰਨਾ ਕੁ ਕੱਢੀ ਜਾਊਗੀ ਇਹ?
ਦੁੱਧ ਵੀਰ ਜੀ ਜ਼ਿਆਦਾ ਨਹੀਂ ਮੰਨਦਾ, ਬਾਰਾਂ ਕਿਲੋ ਰਮਾਨ ਨਾਲ ਚਵਾਈ ਜਾਊਗੀ।
ਠੀਕ ਆ।
ਦੁੱਧ ਤੇ ਹੁਣ ਵੀ ਇਹਨੇ ਕਰ ਜਾਣਾ, ਥੋੜਾ ਬੱਚੇ ਦਾ ਹੇਰਵਾ ਮਾੜਾ ਜਿਹਾ ਕੀਤਾ ਇਹਨੇ, ਚਲੋ ਭੂਸ਼ੀ ਬਣ ਜਾਣੀ ਆ।
ਠੀਕ ਹੈ।
ਭਾੜੇ ਭੂੜੇ ਦਾ ਚਾਰ ਦਿਨ ਰਾਸ਼ਨ ਪੈ ਗਿਆ ਝੋਟੀ ਨੂੰ ਤੇ ਹੋਈ ਝੋਟੀ।
ਠੀਕ ਹੈ। ਤੇ ਹੁਣ ਆ ਥੋੜੀ ਉੱਚਾ ਬੱਚਾ ਮੱਝ ਆ ਗਈ ਹਨਾ।
ਹਾਂਜੀ ਹਾਂਜੀ, ਉੱਚਾ ਬੱਚਾ, ਪੂਰੀ ਵੱਡੀ ਬਾਡੀ ਦੀ ਮੈਂ ਆ ਵੀਰ ਜੀ।
ਹਾਂਜੀ।
ਹਾਂਜੀ, ਆਹ ਵੇਖੋ ਵੀਰ ਜੀ,
ਕਿੰਨਾ ਜੀ ਇਹਦੇ ਕੋਲ ਦੁੱਧ?
ਦੁੱਧ ਵੀਰ ਜੀ ਇਹਦੇ ਕੋਲ ਹੋਊਗਾ ਨੌ ਕਿਲੋ, ਪਰ ਅੱਠ ਕਿਲੋ ਕਰਕੇ ਦਾਂਗੇ ਵੀਰ ਜੀ।
ਅੱਛਾ। ਠੀਕ ਆ।
ਹਾਂਜੀ ਹਾਂਜੀ,
ਤੇ ਮਿਲਦੀ ਕੱਟੇ ਤੇ ਹੀ ਆ?
ਕੱਟੇ ਤੇ ਕੱਟੇ ਤੇ ਵੀਰ ਜੀ।
ਠੀਕ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਦੁੱਧ ਨੇ ਵੀਰ ਜੀ ਮੁੱਲ ਦੇ ਹਿਸਾਬ ਨਾਲ ਰਮਾਨ ਨਾਲ ਨੌ ਦਸ ਕਿਲੋ ਚਵਾਈ ਜਾਣਾ।
ਆ ਜਾਓ, ਲੈ ਆਓ ਜੀ। ਤੇ ਚਵਾ ਚੂ ਓਕੇ ਪੂਰਾ ਇਹਦਾ?
ਧਾਰਾਂ ਮਰਾ ਦਈਏ ਵਿੱਚ। ਹਾਂਜੀ, ਚਵਾ ਪਸਮਾ ਓਕੇ, ਮੜੀਆਂ ਧਾਰਾਂ ਮਰਵਾ ਦਈਏ।
ਚਲੋ ਦਿਖਾ ਦਿਓ।
ਆਹ ਵੇਖੋ ਵੀਰ ਜੀ ਕੱਟਾ,
ਚਲੋ ਬੰਨੋ ਵੀਰ ਜੀ ਹਰੀ ਨੂੰ।
ਆਹ ਵੇਖੋ ਵੀਰ ਜੀ, ਚਵਾ ਪਸਮਾ ਬੜਾ ਓਕੇ ਮੈਂ ਦਾ, ਐ ਪੂਰੇ ਪਸਮ ਕੇ ਲੰਮੇ ਕਰ ਜਾਂਦੀ ਥਾਂ।
ਆ ਥਣ ਦੇਖ ਸਕਦੇ ਤੇ।
ਹਾਂ ਪੂਰਾ ਚਵਾ ਵੀਰ ਜੀ ਓਕੇ ਆ, ਪੂਰੀ ਮੋਟੀ ਧਾਰ ਹੈ ਵੀਰ ਜੀ, ਦੁੱਧ ਵਾਲੀ ਮੱਝ ਆ।
ਠੀਕ ਹੈ ਜੀ, ਦੱਸੀਏ ਫਿਰ ਮੁੱਲ ਇਹਦਾ ਆਪਾਂ।
ਹਾਂਜੀ ਹਾਂਜੀ। ਆਹ ਵੇਖੋ ਵੀਰ ਜੀ, ਠੰਡੀ ਬਹੁਤ ਆ।
ਹਾਂ, ਦੇਖ ਸਕਦੇ ਹੋ ਤਰ੍ਹਾਂ, ਚਲੋ ਸਰੀਰੋਂ ਵੀ ਚੰਗੀ ਆ, ਰਾਜੀ ਆ
ਹਾਂਜੀ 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 ਹਾਂਜੀ। ਜਿੰਨੀ ਵੀ ਹੈਗੀ ਸੋਹਣੀ ਸੁਨੱਖੀ ਮੱਝ।
ਇਹ, ਚਲੋ ਜੇ ਪੂਰੀ ਰੱਜੀ ਰੁੱਜੀ ਨਹੀਂ ਆ ਉਸ ਤਰ੍ਹਾਂ।
ਹਾਏ ਥੋੜਾ ਜੀ ਜੂ ਤੁਹਾਨੂੰ ਬੜਾ ਡੰਗਰ ਘੱਟ ਲਾਉਂਦਾ।
ਹਾਂਜੀ,
ਆਹ ਵੇਖੋ ਵੀਰ ਜੀ, ਠੰਡੀ ਆ, ਭਾਵੇਂ ਕੋ ਭੈਣ ਚੋਲੇ ਭਾਵੇਂ ਵੀਰ ਚੋਲੇ, ਕੋਈ ਨਹੀਂ ਕੋਈ ਚੱਕਰ।
ਕਿੰਨੇ ਦੀ ਦੇ ਦਈਏ ਫਿਰ ਇਹ?
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ ਕੁ?
ਆਹ ਵੇਖੋ ਵੀਰ ਜੀ, ਹੁਣ ਥਣ ਕੱਢੇ ਐ ਪਸਮ ਕੇ ਥਣ ਗੁੱਟ ਗੁੱਟ ਤੇ ਲਾ ਜਾਣਾ। ਇਹ ਵੀਰ ਜੀ ਜੇ ਤੇ ਮੰਨ ਲਓ ਹੁੰਦੀ ਤਾਜੀ ਬਿਲਕੁਲ ਫਿਰ ਤੇ ਹੈਗੀ ਪਚਾਸੀ ਦੀ।
ਹਾਂਜੀ ਹਾਂਜੀ।
ਚਲੋ ਹੁਣ ਕਿਸੇ ਨੇ ਮਹੀਨਾ ਖਿੱਚੀ ਆ, ਹੁਣ ਜਾਇਜ਼ ਹੀ ਦੇ ਦਈਏ, ਪੈਂਹਠ ਦੀ ਦੇ ਦਈਏ
ਕਿੰਨ ਥੋੜ੍ਹੀ ਬਹੁਤੀ ਛੋਟ ਕਰ ਦਈਏ ਹੋਰ।
ਪੂਰੇ ਵੀਰ ਜੀ, ਬਾਹਠ ਹਜ਼ਾਰ ਦੀ ਮੈਂ ਦੇ ਦਾਂਗੇ, ਬਾਹਠ ਦੀ ਦੇ ਦਾਂਗੇ।
ਅੱਛਾ, ਬਾਹਠ ਹਜ਼ਾਰ ਦੀ ਦੇ ਦੋਗੇ।
ਮੌਕੇ ਤੇ ਫੋਨ ਲਾਵੇ, ਮਾਨਤਾਨ ਖੁੱਲੇ ਹੋਣਗੇ।
ਠੀਕ ਆ,
ਪਰ ਇੰਨਾ ਕੁ ਭਾਅ ਕੀ ਮੰਨ ਲਓ ਵੀਰ ਜੀ, ਜ਼ਿਆਦਾ ਨਹੀਂ ਮੰਨਦਾ, ਦਸ ਕਿਲੋ ਦੁੱਧ ਰਮਾਨ ਨਾਲ ਚਵਾਈ ਜਾਣਾ ਕਿਸੇ ਚੰਗੀ ਸੇਵਾ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਆਹ ਗਾਂ ਗੱਭਣ ਜੇ?
ਇਹ ਵੈੜ ਗੱਭਣ ਆ ਗਈ ਜੇ।
ਠੀਕ ਹੈ ਜੇ, ਕੱਚੀ ਆ ਹਨਾ।
ਹਾਂਜੀ, ਇਹ ਕੱਚੀ ਥੋੜੀ ਜੀ। ਆਹ ਵੇਖੋ ਵੀਰ ਜੀ, ਆਈ ਆ ਥੱਲਿਓਂ, ਇਹ ਵੀ ਆਪਣੇ ਕੋਲ ਰਾਤੀ ਆਈ ਆ, ਠੰਡੀ ਬੜੀ ਆ।
ਠੀਕ ਹੈ,
ਹਾਂ ਵੇਖੋ।
ਠੀਕ ਹੈ।
ਹਾਂਜੀ, ਦੁੱਧ ਵੀਰ ਜੀ ਇਹ ਵੀਹ ਕਿਲੋ ਚਵਾਉਂਦੀ ਰਹੀ ਜੇ, ਪਰ ਦੇਣੇ ਨੇ ਪੰਦਰਾਂ ਲੈ ਜਾਣੇ ਜੇ ਜੇ।
ਇਹ ਕਿੰਨੇ ਕੁ ਦੁੱਧ ਵਾਲੀ ਆ? ਤੋਰੋ ਫਿਰ ਇਹਨੂੰ। ਇਹ ਪੰਦਰਾਂ ਦਿਨ ਇਹਨੇ ਕਹਿੰਦੇ ਲੈ ਜਾਣੇ ਆ।
ਹਾਂਜੀ, ਪੂਰੀ ਵੱਡੀ ਆ, ਪੂਰੇ ਵੱਡੇ ਢਾਂਚੇ ਦੀ।
ਬਾਕੀ ਹੈਗੀ ਜਿਹੜੀ ਜਰਸੀ ਕ੍ਰੋਸ 'ਚ ਆ।
ਇਹਨੇ ਗਰਮੀ ਨਹੀਂ ਬਣਾਉਣੀ ਵੀਰ ਜੀ।
ਆਜੋ, ਲੈ ਆਓ ਜੀ।
ਕਈ ਵੀਰ ਜੀ ਵੀ ਰੱਖ ਦਿੰਦੇ ਨਾ ਵੀ ਮੰਨ ਲਓ ਤੋਰਾ ਤਾਰਾ ਵੇਖ ਲਓ, ਤੋਰਾ ਤਾਰਾ ਪੂਰਾ ਓਕੇ ਹੈ ਵੀਰ ਜੀ, ਭਰਨੀ ਆ ਇਹਦੇ।
ਆ ਥਾਣੇ ਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਹਾਂਜੀ,
ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਤੇ ਵੀਰ ਜੀ ਇਹਦਾ ਫੋਨ ਤੇ ਕਰਾਂਗੇ, ਫੋਨ ਤੇ ਕਰਾਂਗੇ।
ਅੱਛਾ, ਇਹਦਾ ਫੋਨ ਤੇ ਕਰ ਲਓ। ਇਹ ਆ ਵੀ ਕੱਚੀ ਆ ਫਿਰ ਹੁਣ।
ਬਾਕੀ ਬਾਕੀ ਕੱਚੀ ਆ, ਕੱਚੇ ਕੱਚਾ ਹੀ ਮੁੱਲ ਕਰ ਲਾਂਗੇ ਅੱਜ।
ਹਾਂਜੀ,
ਕੱਚੀ ਕੱਚੀ ਆ ਵੇਖੋ ਵੀਰ ਜੀ, ਆ ਮਾੜੇ ਥਣ ਪਾ ਦਈਏ। ਆਹ ਵੇਖੋ, ਆਹ ਵੇਖੋ, ਐ ਪਰਨਾਲਿਆਂ ਗਾਉਂਦੀ ਇਹਦੇ, ਗੂੰਦ ਆਉਂਦੀ ਹੈ ਇਹਦੇ ਵੀਰ ਜੀ। ਆਹ ਵੇਖੋ, ਠੰਡੀ ਬੜੀ ਵੀਰ ਜੀ ਵੈੜ।
ਠੀਕ ਹੈ ਜੀ, ਠੀਕ ਹੈ।
ਬਾਕੀ ਇਹ ਵੀ ਅਜੇ ਦਿਨ ਪੰਦਰਾਂ ਲੈ ਗਈ ਨਾ, ਪੰਦਰਾਂ ਦਿਨ ਪੂਰੇ ਪਏ ਆ ਜੀ, ਤੇ ਐ ਮੇਜ਼ ਬੰਨਾ ਤੋੜ ਦੂਗੀ।
ਹਾਂਜੀ, ਠੀਕ ਹੈ ਜੀ। ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ ਹਾਂਜੀ।